ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਰਕਾਰ ਦੁਆਰਾ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਮਿਤੀ 29/11/2024 ਨੂੰ 5.5 ਸਾਲਾਂ ਦੇ ਬਕਾਏ ਸੰਬੰਧੀ ਪੇਸ਼ ਕੀਤੇ ਜਾਣ ਵਾਲੇ ਸੰਬੰਧਿਤ ਸ਼ਡਿਊਲ ਬਾਰੇ ਜਾਣਕਾਰੀ ਦੇਵਾਂਗੇ। ਪਰ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ ਜੀ। ਇਸ ਨੂੰ ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਮੁਲਾਜ਼ਮਾਂ, ਪੈਨਸ਼ਨਰਸ ਤੇ ਫੈਮਿਲੀ ਪੈਨਸ਼ਨਰ ਦਾ 1/1/2016 ਤੋਂ 30/6/2021 ਤੱਕ ਦਾ 5.5 ਸਾਲਾਂ ਦਾ ਬਕਾਇਆ ਜਿਹੜਾ ਸਰਕਾਰ ਨੇ ਅਜੇ ਤੱਕ ਅਦਾ ਨਹੀਂ ਕੀਤਾ ਤੇ ਇਸ ਨੂੰ ਅਦਾ ਕਰਨ ਦੇ ਲਈ ਨਾ ਤਾਂ ਬਜਟ ਦੇ ਵਿੱਚ ਕੋਈ ਐਲੋਕੇਸ਼ਨ ਕੀਤੀ ਹੈ ਅਤੇ ਨਾ ਹੀ ਇਹ ਬਕਾਇਆ ਅਦਾ ਕਰਨ ਦੀ ਕੋਈ ਹੈ ਤਸੱਲੀ ਬਖਸ਼ ਤਜਵੀਜ਼ ਹੀ ਪੇਸ਼ ਕੀਤੀ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬਕਾਏ ਸੰਬੰਧੀ ਧਾਰੀ ਹੋਈ ਚੁੱਪੀ ਤੋਂ ਪੰਜਾਬ ਸਰਕਾਰ ਦੇ ਮੁਲਾਜ਼ਮ, ਪੈਨਸ਼ਨਰ ਬਹੁਤ ਹੀ ਹੈਰਾਨ ਪਰੇਸ਼ਾਨ ਹਨ, ਕਿਉਂਕਿ ਮਹਿੰਗਾਈ ਦੀ ਮਾਰ ਝੱਲ ਰਹੇ ਕਈ ਪੈਨਸ਼ਨਰਸ ਨੂੰ ਆਪਣੀਆਂ ਜ਼ਰੂਰੀ ਲੋੜਾਂ ਪੂਰੀਆਂ ਕਰਨ ਦੇ ਲਈ, ਘਰ ਦੇ ਖਰਚੇ ਚਲਾਉਣ ਦੇ ਲਈ ਕਰਜ਼ੇ ਚੁੱਕੇ ਕਿ ਕਿਵੇਂ ਨਾ ਕਿਵੇਂ ਟਾਈਮ ਪਾਸ ਕੀਤਾ ਜਾ ਰਿਹਾ ਹੈ। ਸਰਕਾਰ ਦੇ ਇਹ ਟਾਲ ਮਟੋਲ ਵਾਲੇ ਅਤੇ ਨਾ ਪੱਖੀ ਵਤੀਰੇ ਤੋਂ ਤੰਗ ਆ ਕੇ ਆਖਿਰ ਪੈਨਸ਼ਨਰਸ ਨੇ ਜਿਹੜੇ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣਾ ਦਰਵਾਜ਼ਾ ਖੜਕਾ ਕੇ ਇਹ ਰਸਤਾ ਚੁਣਿਆ ਹੈ। ਇਸ ਨਤੀਜੇ ਦੇ ਵਜੋਂ ਜੋ COPC number 3526/2024, 497/2024, 1577/2024 ਦੀ ਸੁਣਵਾਈ ਜਿਹੜੀ ਹੈ 22/11/2024 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਸੀ। ਇਸ ਸੁਣਵਾਈ ਦੇ ਵਿੱਚ ਸਰਕਾਰ ਦੇ ਵੱਲੋਂ ਡਾਕਟਰ ਬਸੰਤ ਗਰਗ IAS ਸਕੱਤਰ ਪੇਸ਼ ਹੋਏ ਸਨ, ਜੋ ਉਹਨਾਂ ਤੋਂ ਮੁਲਾਜ਼ਮਾਂ ਤੇ ਪੈਨਸ਼ਨਰ ਦੇ 5.5 ਸਾਲਾਂ ਦੇ ਬਕਾਇਦਾ ਅਦਾ ਕਰਨ ਦੇ ਲਈ ਕਿਸੇ ਵੀ ਠੋਸ ਤਜਵੀਜ਼ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਇਸ ਸੰਬੰਧੀ ਕੈਬਨਿਟ ਸਬ ਕਮੇਟੀ ਦੇ ਵੱਲੋਂ 23/10/2024 ਨੂੰ ਇੱਕ ਰਿਪੋਰਟ ਤਿਆਰ ਕਰਕੇ ਕੈਬਨਿਟ ਦੀ ਮਨਜ਼ੂਰੀ ਦੇ ਲਈ ਭੇਜ ਦਿੱਤੀ ਗਈ ਸੀ ਅਤੇ ਇਸ ਸੰਬੰਧੀ ਕੋਈ ਠੋਸ ਜਿਹੜੀ ਹੈ ਸ਼ਡਿਊਲ ਜਾਰੀ ਕਰਨ ਲਈ ਇੱਕ ਹਫ਼ਤੇ ਦਾ ਹੋਰ ਸਮਾਂ ਜਿਹੜਾ ਮੰਗਿਆ ਗਿਆ ਹੈ। ਇਸ ਤੇ ਜੱਜ ਸਾਹਿਬਾਨ ਨੇ ਇੱਕ ਹਫ਼ਤੇ ਦਾ ਹੋਰ ਸਮਾਂ ਦਿੰਦੇ ਹੋਏ ਅਗਲੀ ਸੁਣਵਾਈ ਜਿਹੜੀ ਹੈ 29/11/2024 ਨੂੰ ਫਿਕਸ ਕਰਦੇ ਹੋਏ ਇਸ ਮਿਤੀ ਨੂੰ ਬਕਾਏ ਨੂੰ ਸੰਬੰਧੀ ਜਿਹੜੀ ਕੋਈ ਨਿਸ਼ਚਿਤ ਸ਼ਡਿਊਲ ਜਾਰੀ ਕਰਨ ਦੀ ਹਦਾਇਤ। ਇੱਥੇ ਹੀ ਵਰਣਨਯੋਗ ਹੈ ਕਿ ਪਟੀਸ਼ਨ ਜਿਹੜੇ ਨੇ ਆਪਣੇ ਐਡਵੋਕੇਟ ਰਾਹੀਂ ਮਾਨਯੋਗ ਹਾਈ ਕੋਰਟ ਅੱਗੇ ਇਹ ਤਜਵੀਜ਼ ਰੱਖੀ ਹੈ। ਉਹਨਾਂ ਦਾ ਸਾਰਾ ਜਿਹੜਾ ਬਕਾਇਆ ਹੈ 2026-27 ਤੱਕ ਜਾਂ ਫਿਰ ਅੱਧ ਜਿਹੜਾ ਹੈ 2027-28 ਤੱਕ ਜ਼ਰੂਰ ਅਦਾ ਕੀਤਾ ਜਾਵੇ, ਕਿਉਂਕਿ ਬਕਾਇਆ ਜਾਰੀ ਕਰਨ ਦੇ ਵਿੱਚ ਸਰਕਾਰ ਨੇ ਪਹਿਲਾਂ ਹੀ ਬਹੁਤ ਜ਼ਿਆਦਾ ਦੇਰੀ ਕਰ ਦਿੱਤੀ ਹੈ। ਯਾਦ ਰਹੇ ਕਿ ਪਿਛਲੀ ਇੱਕ ਸੁਣਵਾਈ ਦੌਰਾਨ ਸਰਕਾਰ ਦੇ ਵੱਲੋਂ ਸੈਕਟਰੀ ਫਾਈਨਾਂਸ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਤਜਵੀਜ਼ ਪੇਸ਼ ਕੀਤੀ ਸੀ ਕਿ ਸਰਕਾਰ 2030-31 ਤੱਕ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਬਕਾਇਆ ਅਦਾ ਕਰ ਦੇਵੇਗੀ, ਪਰੰਤੂ ਹਾਈ ਕੋਰਟ ਨੇ ਜੱਜਾਂ ਨੇ ਇਸ ਤਜਵੀਜ਼ ਨੂੰ ਬਿਲਕੁਲ ਹੀ ਜਿਹੜਾ ਕਿ ਅਨਜਸਟੀਫਾਈਡ ਕਰ ਦਿੱਤਾ ਸੀ, ਦਿੰਦੇ ਹੋਏ 5.5 ਸਾਲਾਂ ਦਾ ਬਕਾਇਆ ਜਲਦੀ ਹੀ ਕਲੀਅਰ ਕਰਨ ਦਾ ਕੋਈ ਸਮਾਂ ਬੰਦ ਤੈਅ ਸ਼ਡਿਊਲ ਬਣਾ ਕੇ ਲਿਆਓ ਦੀ ਹਦਾਇਤ ਕੀਤੀ ਸੀ। ਹੁਣ ਜਦੋਂ ਕਿ ਸਰਕਾਰ ਨੇ ਇਹ ਬਕਾਇਆ ਜਾਰੀ ਕਰਨ ਦੇ ਬਾਰੇ ਕੋਰਟ ਦੀ ਮਾਨਹਾਨੀ ਦੀਆਂ ਵੱਖ-ਵੱਖ ਪਟੀਸ਼ਨਾਂ ਦਾ ਦਬਾਅ ਕਾਰਨ ਬਕਾਇਆ ਦੇਣਾ ਮੰਨ ਹੀ ਲਿਆ ਹੈ, ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ 29/11/2024 ਨੂੰ, ਜਾਣੀ ਕਿ ਅੱਜ, ਸਰਕਾਰ ਦੁਆਰਾ ਇਹ ਬਕਾਇਆ ਕਲੀਅਰ ਕਰਨ ਦੇ ਲਈ ਕਿੰਨਾ ਸਮਾਂ ਮੰਗਿਆ ਜਾਂਦਾ ਹੈ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਸਰਕਾਰ ਨੂੰ ਸਾਰਾ ਬਕਾਇਆ ਕਲੀਅਰ ਕਰਨ ਦੇ ਲਈ ਕਿੰਨਾ ਸਮੇਂ ਦੀ ਇਜਾਜ਼ਤ ਦਿੰਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।